ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੀਤੀ ਹੋਈ ਰਚਨਾ ਅਕਾਲ ਉਸਤਤ ਬਾਣੀ। ਸੰਗਤ ਜੀ, ਦਸਮ ਗ੍ਰੰਥ ਦੇ ਵਿੱਚ ਪਹਿਲੇ ਨੰਬਰ ਤੇ ਜਾਪ ਸਾਹਿਬ ਦੀ ਬਾਣੀ ਆਉਂਦੀ ਹੈ, ਉਸ ਤੋਂ ਬਾਅਦ ਨੰਬਰ ਦੋ ਤੇ ਅਕਾਲ ਉਸਤਤ ਦੀ ਬਾਣੀ ਆਉਂਦੀ ਹੈ। ਇਸ ਨੂੰ ਦਸਮ ਗ੍ਰੰਥ ਦੇ ਵਿੱਚ ਸ਼ਾਮਿਲ ਕੀਤਾ ਹੈ ਭਾਈ ਸਾਹਿਬ ਭਾਈ ਮਨੀ ਸਿੰਘ ਨੇ। ਸੰਗਤ ਜੀ, ਇਹ ਗੁਰੂ ਮਹਾਰਾਜ ਜੀ ਦੀ ਉਹ ਰਚਨਾ ਹੈ ਜਿਸ ਦੇ ਵਿੱਚ ਅਕਾਲ ਦੇ ਸਾਰੇ ਹੀ ਸਰੂਪ ਦਿਖਾਏ ਗਏ ਹਨ। ਇਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਅਕਾਲ ਦੀ, ਅਕਾਲ ਤੋਂ ਭਾਵ ਹੈ ਜੋ ਕਾਲ ਤੋਂ ਰਹਿਤ ਹੈ, ਜਿਸ ਦੇ ਉੱਪਰ ਸੰਗਤ ਜੀ ਕਾਲ ਦਾ ਕੋਈ ਵੀ ਪ੍ਰਭਾਵ ਨਹੀਂ ਪੈਂਦਾ ਹੈ। ਕਹਿਣ ਤੋਂ ਭਾਵ ਹੈ ਕਿ ਜੋ ਸਮੇਂ ਦੇ ਵਿੱਚ ਨਹੀਂ ਆਉਂਦਾ ਹੈ, ਉਸ ਅਕਾਲ ਦੀ ਕਾਲ ਤੋਂ ਵਿਪਰੀਤ ਜੋ ਪਰਮਾਤਮਾ ਵਾਹਿਗੁਰੂ ਨਿਰੰਕਾਰ ਹੈ, ਉਸ ਦੀ ਉਸਤਤ, ਉਸਤਤ ਭਾਵ ਕਹੀਏ ਵਡਿਆਈ, ਉਸ ਦੇ ਗੁਣਾਂ ਨੂੰ ਗਾਉਣਾ ਅਤੇ ਉਸ ਦੇ ਗੁਣਾਂ ਨੂੰ ਗਾਉਂਦੇ ਗਾਉਂਦੇ ਹੀ ਆਪ ਉਸ ਦੇ ਵਿੱਚ ਜੋਤ ਦੇ ਵਿੱਚ ਜੋਤ ਸਮਾ ਜਾਣੀ। ਅਕਾਲ ਨੂੰ ਜਪਦੇ ਜਪਦੇ, ਉਸ ਦੀ ਵਡਿਆਈ ਕਰਦੇ ਕਰਦੇ ਅਕਾਲ ਦਾ ਰੂਪ ਹੋ ਜਾਣਾ, ਉਸ ਦੀ ਉਸਤਤ ਕਰਨੀ। ਇਸ ਬਾਣੀ ਦੇ ਵਿੱਚ ਸੰਗਤ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਮਦ੍ਰਿਸ਼ਟੀ ਦਿਖਾਈ ਦਿੰਦੀ ਹੈ। ਸਮਦ੍ਰਿਸ਼ਟੀ ਤੋਂ ਭਾਵ ਹੈ ਹਰ ਇੱਕ ਨੂੰ ਇੱਕ ਨਜ਼ਰ ਦੇ ਨਾਲ ਦੇਖਣਾ, ਹਰ ਇੱਕ ਨੂੰ ਬਰਾਬਰ ਦੇਖਣਾ, ਚਾਹੇ ਉਹ ਦੁਸ਼ਮਣ ਹੋਵੇ, ਚਾਹੇ ਉਹ ਵੈਰੀ ਹੋਵੇ, ਹਰ ਇੱਕ ਦੇ ਵਿੱਚ ਉਸ ਅਕਾਲ ਨੂੰ ਦੇਖਣਾ, ਹਰ ਇੱਕ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਣਾ। ਜਿਸ ਨੇ ਵੀ ਸੰਗਤ ਜੀ ਇਸ ਭਗਤੀ ਦੇ ਮਾਰਗ ਦੇ ਉੱਪਰ ਚੱਲਦੇ ਚੱਲਦੇ ਆਪਣੇ ਆਪ ਨੂੰ ਉਸ ਅਕਾਲ ਦੇ ਵਾਂਗ, ਪਰਮਾਤਮਾ ਵਾਹਿਗੁਰੂ ਨਿਰੰਕਾਰ ਦੇ ਵਾਂਗ ਕਾਲ ਤੋਂ ਰਹਿਤ ਬਣਾਉਣਾ ਹੈ, ਜੰਮਣ ਮਰਨ ਤੋਂ ਮੁਕਤੀ ਪਾਉਣੀ ਹੈ, ਬਾਰ-ਬਾਰ ਇਸ ਜੰਮਣ ਮਰਨ ਦੇ ਬੰਧਨ ਤੋਂ ਮੁਕਤ ਹੋਣਾ ਹੈ, ਤਾਂ ਉਸ ਅਕਾਲ ਦੇ ਗੁਣਾਂ ਨੂੰ ਜਪ ਕੇ, ਬਾਣੀ ਦੇ ਵਿੱਚ ਸੁਰਤ ਲਗਾ ਕੇ, ਇਸ ਦੁਨੀਆਂਦਾਰੀ ਤੋਂ ਸਾਧ ਸੰਗਤ ਜੀ ਉੱਪਰ ਉੱਠ ਕੇ, ਜਦੋਂ ਸੰਗਤ ਜੀ ਅਸੀਂ ਇਸ ਮਾਰਗ ਦੇ ਉੱਪਰ ਚੱਲਦੇ ਹਾਂ ਤਾਂ ਦੋ ਰਾਸਤੇ ਹੁੰਦੇ ਹਨ, ਇੱਕ ਹੈ ਅਕਾਲ ਦਾ, ਇੱਕ ਹੈ ਦੁਨੀਆਂਦਾਰੀ ਦਾ। ਜਦੋਂ ਤੱਕ ਅਸੀਂ ਦੁਨੀਆਂਦਾਰੀ ਦੇ ਕੰਮਾਂ ਕਾਜਾਂ ਵਿੱਚ ਖੁੱਭੇ ਰਹਿੰਦੇ ਹਾਂ ਤਾਂ ਜੋ ਪੰਜੇ ਵਿਕਾਰ ਹਨ ਇਹ ਸਾਡਾ ਖਹਿੜਾ ਨਹੀਂ ਛੱਡਦੇ, ਪਰ ਜਦੋਂ ਅਸੀਂ ਉਸ ਅਕਾਲ ਦੇ ਰਸਤੇ ਉੱਪਰ ਚੱਲਦੇ ਹਾਂ ਤਾਂ ਫਿਰ ਦੁਨੀਆ ਦੀ ਸਾਨੂੰ ਹੋਸ਼ ਨਹੀਂ ਰਹਿੰਦੀ ਹੈ। ਇਹੀ ਅਸਲੀ ਰਸਤਾ ਹੈ ਅਕਾਲ ਦੇ ਉਸ ਰਸਤੇ ਦੇ ਉੱਪਰ ਚੱਲਣ ਦਾ।
ਆਓ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਅਕਾਲ ਉਸਤਤ ਬਾਣੀ ਦੀ ਕਥਾ ਵਿਆਖਿਆ ਦੀ ਆਰੰਭਤਾ ਕਰੀਏ ਅਤੇ ਸਾਰੀ ਹੀ ਸੰਗਤ ਇਕਾਗਰਚਿਤ ਹੋ ਕੇ ਸਰਵਣ ਕਰਨਾ ਕਰਨਾ ਹੈ ਅਤੇ ਜੇ ਕੋਈ ਵਾਧ ਘਾਟ ਜਾਂ ਗਲਤੀ ਹੋਵੇ ਤਾਂ ਸੰਗਤ ਜੀ ਆਪ ਸਭ ਸੰਗਤ ਨੇ ਬਖਸ਼ਣਾ ਹੈ ਅਤੇ ਆਪਣੀ ਰਾਏ ਜ਼ਰੂਰ ਦੇਣੀ ਹੈ। ਅਕਾਲ ਉਸਤਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਅਕਾਲ ਕੀ ਉਸਤਤ। ਉਤਾਰ ਖਾਸੇ ਦਸਖਤ ਕਾ। ਪਾਤਸ਼ਾਹੀ ਦਸਵੀਂ। ਕਾਲ ਤੋਂ ਰਹਿਤ ਵਾਹਿਗੁਰੂ ਜੀ ਦੀ ਵਡਿਆਈ। ਸਾਧ ਸੰਗਤ ਜੀ, ਇੱਕ ਓੰਕਾਰ ਸਤਿਗੁਰ ਤੋਂ ਪ੍ਰਸਾਦ ਤੋਂ ਭਾਵ ਹੈ ਵਾਹਿਗੁਰੂ ਇੱਕ ਹੈ, ਜਿਸ ਦਾ ਹੀ ਇਹ ਸਾਰਾ ਪਸਾਰਾ ਹੈ ਅਤੇ ਉਹ ਸਦਾ ਹੀ ਸਦੀਵੀ ਹੋਂਦ ਵਾਲਾ ਹੈ ਅਤੇ ਗੁਰੂ ਦੀ ਕਿਰਪਾ ਰਾਹੀਂ ਉਸ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰ ਪ੍ਰਸਾਦ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਤਾਰ ਖਾਸੇ ਦਸਖਤ ਕਾ, ਦਸਮ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਇਸ ਨੂੰ ਲਿਖਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਾਤਸ਼ਾਹੀ ਦਸਵੀਂ ਕਹਿਣ ਤੋਂ ਭਾਵ ਕਿ ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਰਚਨਾ ਹੈ। ਅਕਾਲ ਪੁਰਖ ਕੀ ਰੱਛਾ ਹਮਨੈ। ਅਕਾਲ ਪੁਰਖ ਕਹਿਣ ਤੋਂ ਭਾਵ ਕਿ ਕਾਲ ਤੋਂ ਰਹਿਤ ਉਸ ਪੁਰਖ ਵਾਹਿਗੁਰੂ ਜੀ ਦੀ ਸਾਨੂੰ ਰੱਖਿਆ ਹੈ। ਕਹਿਣ ਤੋਂ ਭਾਵ ਕਿ ਉਸ ਵਾਹਿਗੁਰੂ ਦੀ ਸਾਨੂੰ ਪ੍ਰੋਟੈਕਸ਼ਨ ਹੈ। ਜਦੋਂ ਅਸੀਂ ਅਕਾਲ ਨੂੰ ਸਾਧ ਸੰਗਤ ਜੀ ਸਿਮਰਦੇ ਹਾਂ, ਜਪਦੇ ਹਾਂ, ਉਸ ਦੇ ਉੱਪਰ ਪੂਰਨ ਭਰੋਸਾ ਰੱਖਦੇ ਹਾਂ, ਤਾਂ ਉਸ ਦੇ ਦੁਆਰਾ ਸਾਡੀ ਰੱਖਿਆ ਕਰਨੀ ਉਸ ਦਾ ਫਰਜ਼ ਬਣਦਾ ਹੈ। ਸੰਗਤ ਜੀ, ਜਿਵੇਂ ਇੱਕ ਜੋ ਨੌਕਰ ਹੈ ਆਪਣੇ ਦਰ ਦਾ, ਮਾਲਕ ਦੇ ਦਰ ਦਾ ਜੋ ਹੈ ਵਫਾਦਾਰ ਹੁੰਦਾ ਹੈ ਅਤੇ ਜੋ ਨੌਕਰ ਹੈ ਮਾਲਕ ਦੇ ਉੱਪਰ ਪੂਰਨ ਭਰੋਸਾ ਰੱਖਦਾ ਹੈ, ਵਿਸ਼ਵਾਸ ਰੱਖਦਾ ਹੈ, ਫਿਰ ਜੋ ਮਾਲਕ ਹੈ ਉਸ ਦਾ ਫਰਜ਼ ਬਣਦਾ ਹੈ ਕਿ ਉਸ ਦੀ ਰੱਖਿਆ ਕਰੇ, ਹਰ ਸਮੇਂ ਦੇ ਉੱਤੇ ਲੋੜ ਅਨੁਸਾਰ ਉਸ ਦਾ ਸਾਥ ਦੇਵੇ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਸਾਡੀ ਰੱਖਿਆ ਕਰਦੇ ਹਨ, ਸਾਡੇ ਕਸ਼ਟ ਦੂਰ ਕਰਦੇ ਹਨ, ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਬ ਲੋਹ ਕੀ ਰੱਛਿਆ ਹਮਨੈ। ਸਰਬ ਲੋਹ ਤੋਂ ਭਾਵ ਹੈ ਸ਼ੁੱਧ ਲੋਹਾ, ਅਜਿਹਾ ਸ਼ੁੱਧ ਲੋਹਾ ਜਿਸ ਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ। ਸਾਧ ਸੰਗਤ ਜੀ, ਪੰਜਾਂ ਕਕਾਰਾਂ ਦੇ ਵਿੱਚ ਜੋ ਕੜਾ ਹੁੰਦਾ ਹੈ ਉਹ ਵੀ ਰਹਿਤ ਮਰਿਆਦਾ ਅਨੁਸਾਰ ਸਰਬ ਲੋਹ ਦਾ ਹੋਣਾ ਚਾਹੀਦਾ ਹੈ।
ਇੱਦਾਂ ਹੀ ਸੰਗਤ ਜੀ, ਜਿਵੇਂ ਜੰਗਾਂ ਯੁੱਧਾਂ ਦੇ ਅਨੁਸਾਰ ਜੰਗਾਂ ਯੁੱਧਾਂ ਦੇ ਦੌਰਾਨ ਜੋ ਸ਼ਸਤਰ ਹਨ ਸਰਬ ਲੋਹੇ ਦੇ, ਉਹ ਸਾਡੀ ਰੱਖਿਆ ਕਰਦੇ ਆ ਰਹੇ ਹਨ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਨੇ ਸਰਬ ਲੋਹ ਨੂੰ ਵੀ ਧਿਆ ਕੇ ਜਿਵੇਂ ਸ਼ਸਤਰਾਂ ਨੂੰ ਪੀਰ ਦੱਸਿਆ ਹੈ, ਇਸੇ ਤਰ੍ਹਾਂ ਹੀ ਸਰਬ ਲੋਹ ਨੇ ਵੀ ਗੁਰੂ ਮਹਾਰਾਜ ਜੀ ਕਹਿੰਦੇ ਨੇ ਸਾਡੀ ਰੱਖਿਆ ਕੀਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਾਰਾਜ ਕਹਿੰਦੇ ਹਨ ਕਿ ਸਰਬ ਕਾਲ ਜੀ ਕੀ ਰਛਿਆ ਹਮਨੈ। ਸਰਬ ਕਾਲ ਤੋਂ ਭਾਵ ਹੈ ਸੰਗਤ ਜੀ, ਜਿਸਨੇ ਸਾਰਿਆਂ ਨੂੰ ਕਾਲ ਦੇ ਬੰਧਨ ਦੇ ਵਿੱਚ ਪਾ ਕੇ ਰੱਖਿਆ ਹੈ। ਸੋ ਜੋ ਉਸ ਅਕਾਲ ਦੇ ਨਾਲ ਜੁੜਦਾ ਹੈ ਤਾਂ ਉਸ ਇਹ ਕਾਲ ਦੇ ਬੰਧਨ ਦੇ ਵਿੱਚੋਂ ਛੁੱਟਦਾ ਹੈ, ਜਨਮ ਮਰਨ ਤੋਂ ਮੁਕਤੀ ਮਿਲਦੀ ਹੈ। ਜਿਹਨੇ ਕਾਲ ਦੇ ਬੰਧਨ ਦੇ ਵਿੱਚ ਪਾ ਕੇ ਸਾਰਿਆਂ ਨੂੰ ਰੱਖਿਆ ਹੋਇਆ ਹੈ, ਉਹਦੀ ਸਾਡੇ ਉੱਪਰ ਰੱਖਿਆ ਹੈ। ਕਹਿਣ ਤੋਂ ਭਾਵ ਹੈ ਕਿ ਸਾਡੀ ਰੱਖਿਆ ਕਰਦੇ ਹਨ ਉਹ ਅਕਾਲ ਪੁਰਖ ਨਿਰੰਕਾਰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰਬ ਲੋਹ ਜੀ ਦੀ ਸਦਾ ਰਛਿਆ ਹਮਨੇ। ਕਹਿਣ ਤੋਂ ਭਾਵ ਹੈ ਕਿ ਜੋ ਸਰਬ ਲੋਹ ਹੈ, ਇਸ ਨੇ ਸਦਾ ਹੀ ਸਾਡੀ ਰੱਖਿਆ ਕੀਤੀ ਹੈ, ਕਰ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਦਾ ਰਹੇਗਾ। ਜੇ ਅਸੀਂ ਸਰਬ ਲੋਹ ਦੇ ਉੱਪਰ ਵਿਸ਼ਵਾਸ ਕਰਦੇ ਹਾਂ, ਪੂਰਨ ਭਰੋਸਾ ਕਰਦੇ ਹਾਂ, ਤਾਂ ਸਰਬ ਲੋਹ ਸਾਨੂੰ ਕੋਈ ਵੀ ਕਸ਼ਟ ਨਹੀਂ ਆਉਣ ਦੇਵੇਗਾ। ਸਾਧ ਸੰਗਤ ਜੀ, ਜੋ ਅਸੀਂ ਘਰਾਂ ਦੇ ਵਿੱਚ ਬਰਤਨ ਇਸਤੇਮਾਲ ਕਰਦੇ ਹਾਂ, ਉਹ ਵੀ ਸਰਬ ਲੋਹ ਦੇ ਰੱਖਣੇ ਚਾਹੀਦੇ ਹਨ। ਸਰਬ ਲੋਹ ਦੇ ਵਿੱਚ ਛਕਣਾ, ਸਰਬ ਲੋਹ ਨੂੰ ਵਰਤਣਾ, ਸਰਬ ਲੋਹ ਪਹਿਨਣਾ, ਇਹ ਖਾਲਸੇ ਦਾ ਸਾਧ ਸੰਗਤ ਜੀ ਪਰੰਪਰਾ ਹੈ, ਰਹਿਤ ਮਰਿਆਦਾ ਹੈ, ਇਸ ਨੂੰ ਜ਼ਰੂਰ ਫੋਲੋ ਕਰਨਾ ਚਾਹੀਦਾ ਹੈ। ਅੱਜ ਦੀ ਕਥਾ ਵਿਚਾਰ ਵਿੱਚ ਸੰਗਤ ਜੀ ਇੰਨਾ ਹੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।